ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧਾਰੀਵਾਲ ਪੁਲਿਸ ਦੇ ਖਿਲਾਫ SCBC ਭਾਈਚਾਰੇ ਨੇ ਕੀਤਾ ਰੋਸ ਪ੍ਰਦਰਸ਼ਨ, ਜਿਸ ਵਿੱਚ ਨੈਸ਼ਨਲ ਕ੍ਰਿਸਚਨ ਫਰੰਟ ਦੇ ਨੈਸ਼ਨਲ ਪ੍ਰਧਾਨ ਲਾਰੈਂਸ ਚੌਧਰੀ ਇਸ ਰੋਸ ਪ੍ਰਦਰਸ਼ਨ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਧਾਰੀਵਾਲ ਪੁਲਿਸ ਦੇ ਉੱਪਰ ਧੱਕੇਸ਼ਾਹੀ ਦੇ ਆਰੋਪ ਲਗਾਏ ਤੇ ਕਿਹਾ ਕਿ ਧਾਰੀਵਾਲ ਦੀ ਪੁਲਿਸ ਨਾਜਾਇਜ਼ ਪਰਚੇ ਲੋਕਾਂ ਦੇ ਉੱਪਰ ਕਰ ਰਹੀ ਹੈ ਅਤੇ ਇਸ ਸੰਬੰਧੀ DSP Kulwant Singh ਮਾਨ ਨੇ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ। ਜਿਸ ਲੜਕੇ ਵੱਲੋਂ ਇਹ ਆਖ ਰਹੇ ਨੇ ਉਸ ਦੇ ਖਿਲਾਫ ਨਾਜਾਇਜ਼ ਪਰਚਾ ਆ, ਉਸ ਲੜਕੇ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਹਨ। DSP Kulwant Singh ਮਾਨ ਨੇ ਆਖਿਆ, ਜੇਕਰ ਕੋਈ ਵੀ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਹਾਂਜੀ, ਮੇਰਾ ਨਾਮ ਆਰਪੀਸੀ ਚੌਹਾਨ, ਪ੍ਰਧਾਨ ਕ੍ਰਿਸਚਨ ਸੇਵਾ ਫਰੰਟ। ਤੇ ਮੈਂ ਦੱਸਣਾ ਚਾਹੁੰਦਾ, ਮੇਰੇ ਤੋਂ ਪਹਿਲਾਂ ਵੀ ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਜੀ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ SCBC ਭਾਈਚਾਰੇ ਦੇ ਨਾਲ ਰਲ ਕੇ ਜਿਹੜਾ ਵਾ ਅੱਜ ਅਸੀਂ ਥਾਣਾ ਧਾਰੀਵਾਲ ਦੇ ਵਿੱਚ ਜਿਹੜੇ ਆ ਉਹਦੇ ਥਾਣੇ ਦੇ ਸਬੰਧ ਦੇ ਵਿੱਚ ਜਿਹੜਾ ਵਾ ਅਸੀਂ ਜਿਹੜਾ ਧਰਨਾ ਲਾ ਰਹੇ ਆ। ਕਾਰਨ ਇਹ ਆ ਕਿ ਸਾਡੇ ਬਹੁਤ ਸਾਰੇ SCBC ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੇ ਉੱਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ, ਥਾਣਾ ਧਾਰੀਵਾਲ ਦੇ SHO ਵੱਲੋਂ ਜਿਹੜੇ ਆ ਨਜਾਇਜ਼ ਪਰਚੇ ਕੀਤੇ ਗਏ ਆ। ਤੇ ਸਾਡੀ ਅੱਜ ਮੰਗ ਇਹੀ ਆ, ਪੂਰੇ ਸਮਾਜ ਜਿੰਨੇ ਵੀ ਸਾਡੇ ਅਗੂਏ ਬੈਠੇ ਨੇ, ਕਿ ਉਹਨਾਂ ਦੇ ਉੱਪਰ ਉਹਨਾਂ ਦੀ ਛਾਣਬੀਨ ਕਰਕੇ ਉਹਨਾਂ ਦੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹ ਕੈਂਸਲ ਕੀਤੇ ਜਾਣ।
ਦੇਖੋ, ਅੱਜ SCBC ਸਮਾਜ ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਨਜਾਇਜ਼ ਜਿਹੜੇ ਪਰਚੇ ਦਰਜ ਹੋ ਰਹੇ ਆ, ਉਹਦੇ ਰੋਸ ਵਜੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਇਕੱਠੇ ਹੋ ਕੇ ਧਾਰੀਵਾਲ ਪੁਲਿਸ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਮਾਰਚ ਜਿਹੜਾ ਆ ਧਾਰੀਵਾਲ ਥਾਣੇ ਦੇ ਮੂਹਰੇ ਜਾ ਕੇ ਧਰਨੇ ਦੇ ਵਿੱਚ ਬਦਲ ਜਾਏਗਾ। ਅੱਜ ਦੇ ਇਸ ਰੋਸ ਮਾਰਚ ਦੇ ਵਿੱਚ SCBC ਸਮਾਜ ਦੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਆ, ਉਹ ਲੀਡਰਸ਼ਿਪ ਪਹੁੰਚੀ ਆ ਤੇ ਮੇਰੇ ਨਾਲ ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਸਾਡੇ ਪ੍ਰਧਾਨ ਆਰਫ ਚੌਹਾਨ ਜੀ ਔਰ ਪੀਟਰ ਸਹੋਤਾ ਜੀ ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਬੱਬਾ ਗਿੱਲ ਜੋ ਕ੍ਰਿਸਚਨ ਨੈਸ਼ਨਲ ਯੂਥ ਫਰੰਟ ਦੇ ਪੰਜਾਬ ਪ੍ਰਧਾਨ ਨੇ, ਯੂਥ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਹੋ ਰਿਹਾ।
ਇਹ ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਕੀਤਾ ਹੈ, ਕੋਈ ਭੱਟੀ ਮੁੰਡਾ ਆ, ਉਹਦੇ ਖਿਲਾਫ ਨਾ NDPS ਦਾ ਪਰਚਾ ਦਿੱਤਾ ਸੀ ਕੁਝ ਦਿਨ ਪਹਿਲਾਂ ਤੇ ਉਹਦੇ ਚ ਇਹਨਾਂ ਨੇ ਕੀਤਾ ਸੀਗਾ। ਤੇ ਇੱਥੇ ਮੈਂ ਇਹ ਵੀ ਮੁੜ ਕੇ ਜਦੋਂ ਇਹ ਦੱਸ ਦੇਣਾ ਚਾਹੁੰਦਾ ਵੀ ਉਹਦੇ ਖਿਲਾਫ ਤਿੰਨ ਕਿ ਚਾਰ ਪਰਚੇ ਪਹਿਲਾਂ ਹੀ ਆਲਰੇਡੀ NDPS ਦੇ ਦਰਜ ਨੇ ਤੇ ਇਹ ਜਿਹੜਾ ਇਹਨਾਂ ਦਾ ਬਿਲਕੁਲ ਜਿਹੜਾ ਗੈਰ ਵਾਜਬ ਸੀਗਾ, ਇਹਨਾਂ ਨੂੰ ਦੱਸ ਦਿੱਤਾ ਗਿਆ ਸੀ ਤੇ ਮੁੜ ਕੇ ਇਹਨਾਂ ਨੇ ਆਪਣਾ ਧਰਨਾ ਉੱਥੇ ਜਿਹੜਾ ਉਹ ਖਤਮ ਕਰਤਾ।
ਸਰ, ਉਹਦਾ ਕਹਿਣਾ ਇਹ ਵੀ ਹੈਗਾ ਕਿ ਪੁਲਿਸ ਜਿਹੜੀ ਨਜਾਇਜ਼ ਬਹੁਤ ਕਰਦੀ ਪਈ, ਬਹੁਤ ਨਜਾਇਜ਼ ਪਰਚੇ ਕਰਦੀ ਪਈ।
ਬਿਲਕੁਲ ਨਹੀਂ ਜੀ, ਨਜਾਇਜ਼ ਕੋਈ ਕਿਸੇ ਨਾਲ ਕੋਈ ਨਜਾਇਜ਼ ਨਹੀਂ ਹੋ ਰਹੀ। ਜਿਹੜਾ ਬਿਲਕੁਲ ਜਾਇਜ਼ ਪਰਚਾ ਹੁੰਦਾ ਜੀ ਤੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਉੱਦਾਂ ਜਿਹੜੀ ਹੈ ਪੁਲਿਸ ਜਿਹੜੀ ਹੈ ਕਰ ਰਹੀ ਹੈ।